ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਗਲਾ ਡਿਜ਼ਾਈਨ ਵਾਲਾ ਬਣਾਵਾਂਗੇ। ਜਿੱਦਾਂ ਕਈ ਵਾਰ ਆਪਣੇ ਕੋਲੇ ਬੋਕਰਮ ਘੱਟ ਹੁੰਦੀ ਆ ਵੀ ਆਪਾਂ ਗਲਾ ਕਟਿੰਗ ਨਹੀਂ ਕਰ ਸਕਦੇ, ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸਦੇ ਆ। ਇਹ ਆਪਾਂ ਬਣਿਆ ਬਣਾਇਆ ਗਲਾ ਹੀ ਲਿਆ ਵਾ ਤੇ ਇੱਕ ਆਪਾਂ ਪੀਸ ਲੈ ਲਿਆ ਇੰਨਾ ਕੁ ਬੋਕਰਮ ਦਾ, ਜਿਹਦੀ ਚੌੜਾਈ ਹੈਗੀ ਆ 5.5 ਤੇ ਲੰਬਾਈ ਹੈਗੀ ਆ 10 ਇੰਚ। ਆਪਾਂ ਇਹਦੇ ਨੀਚੇ ਗਲਾ ਡਿਜ਼ਾਈਨ ਵਾਲਾ ਕੱਟਦੇ ਆ। ਇਹਨੂੰ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ ਵਾ ਤੇ ਇੱਥੇ ਆਪਾਂ 0.75 ਇੰਚ ਦਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ ਕਰਕੇ। ਇੱਕ ਆਪਾਂ ਲਾ ਲੈਣਾ ਵਾ 9 ਇੰਚ ਤੇ ਨਿਸ਼ਾਨ। ਇੱਧਰ ਆਪਾਂ ਇੱਕ 8 ਇੰਚ ਤੇ ਨਿਸ਼ਾਨ ਲਾ ਲੈਣਾ। ਇਹਦੀ ਆਪਾਂ ਗਲਾਈ ਪਾ ਦੇਣੀ ਹੈ ਇਸ ਤਰ੍ਹਾਂ ਕਰਕੇ। ਇਹਦੀ ਆਪਾਂ ਹੁਣ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਇਹਦੀ ਸ਼ੇਪ ਬਣ ਗਈ ਹੈ। ਇਹਨੂੰ ਆਪਾਂ ਹੁਣ ਕੱਪੜੇ ਤੇ ਪੇਸਟਿੰਗ ਕਰ ਲੈਣਾ। ਇਸ ਤਰ੍ਹਾਂ ਕਰਕੇ ਆਪਾਂ ਉਹਦਾ ਗਲਾ ਸੈੱਟ ਕਰ ਲੈਣਾ। ਗਲੇ ਦਾ ਜਿੱਦਾਂ ਆਪਾਂ ਇੱਥੇ ਸੈਂਟਰ ਆ, ਆਹ ਸੈਂਟਰ ਆ ਗਿਆ, ਇੱਥੇ ਆਪਾਂ ਦੂਸਰਾ ਜਿਹੜਾ ਨੀਚੇ ਵਾਲਾ ਪੈਟਰਨ ਕੱਟਿਆ ਵਾ ਉਹ ਲਾਵਾਂਗੇ। ਇਹਦਾ ਸੈਂਟਰ ਇੱਥੇ ਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਦੇਣਾ ਵਾ ਤੇ ਇਹਨੂੰ ਆਪਾਂ ਪੇਸਟ ਕਰ ਦਾਂਗੇ। ਹਾਂਜੀ ਜੀ, ਆਹ ਗਲਾ ਆਪਾਂ ਪੇਸਟ ਕਰ ਲਿਆ ਵਾ ਤੇ ਸਾਈਡਾਂ ਤੋਂ ਆਪਾਂ ਕੱਪੜਾ ਇਹਦੇ ਫੋਲਡ ਕਰ ਲਿਆ ਵਾ ਤੇ ਹੁਣ ਆਪਾਂ ਇਹਦੇ ਸਾਈਡਾਂ ਤੇ ਪਾਈਪਿੰਗ ਲਾਵਾਂਗੇ। ਇਸ ਤਰ੍ਹਾਂ ਕਰਕੇ ਆਪਣੇ ਕੋਲੇ ਲੈਸ ਆ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਗਲੇ ਦੇ ਉੱਪਰ ਲਾ ਲੈਣੀ ਆ ਤੇ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਤੋਂ ਅੱਗੇ। ਹਾਂਜੀ, ਇਹ ਆਪਾਂ ਲਾ ਲਈ ਲੈਸ ਤੇ ਹੁਣ ਆਪਾਂ ਇਹਨੂੰ ਕਮੀਜ਼ ਦੇ ਉੱਪਰ ਜੋੜਦੇ ਆ। ਇਸ ਤਰ੍ਹਾਂ ਕਰਕੇ ਆਪਾਂ ਇੱਥੇ ਇਹਦਾ ਅੱਧ ਕਰ ਲੈਣਾ।
ਤੇ ਕਮੀਜ਼ ਦਾ ਆਪਾਂ ਉਲਟ ਸਾਈਡ ਲੈਣੀ ਆ, ਸਿੱਧੀ ਸਾਈਡ ਨਹੀਂ ਲਾਵਾਂਗੇ ਇਹਨੂੰ। ਇਹਦੇ ਉਲਟ ਸਾਈਡ ਆਪਾਂ ਐਂ ਕਰਕੇ ਸੈਂਟਰ 'ਚ ਨਿਸ਼ਾਨੀ ਲਾ ਲਈ ਆ ਤੇ ਇਹਨੂੰ ਇੱਥੇ ਰੱਖ ਕੇ ਜਿਵੇਂ ਆਪਾਂ ਦੂਸਰੇ ਗਲੇ ਜੋੜਦੇ ਆ, ਉਸ ਤਰ੍ਹਾਂ ਇਹਨੂੰ ਜੋੜ ਲੈਣਾ ਵਾ। ਹਾਂਜੀ, ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਕੱਟ ਲੈਣਾ। ਕੱਟ ਕੇ ਤੇ ਇਹਦੇ ਵਿੱਚ ਆਪਾਂ ਨਿੱਕੇ ਨਿੱਕੇ ਕੱਟ ਲਾ ਲਾਂਗੇ। ਇਹਦੇ ਨਾਲ ਸਫਾਈ ਨਾਲ ਫੋਲਡ ਹੋ ਜਾਂਦਾ ਵਾ। ਹੁਣ ਆਪਾਂ ਇਹਨੂੰ ਸਿੱਧੀ ਸਾਈਡ ਇਸ ਤਰ੍ਹਾਂ ਕਰਕੇ ਉਲਟਾ ਲਾਂਗੇ ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਨਾਲ ਸਿਲਾਈ ਮਾਰ ਦਾਂਗੇ। ਹਾਂਜੀ, ਇੱਥੇ ਆਪਾਂ ਜਿਵੇਂ ਸੈਂਟਰ 'ਚ ਨਿਸ਼ਾਨੀ ਲਾਈ ਹੋਈ ਇਹਦੇ ਵੀ ਲਾਈ ਹੈ ਤੇ ਇਹਨੂੰ ਆਪਾਂ ਜਮਾਂ ਸੈਂਟਰ 'ਚ ਰੱਖ ਕੇ ਮਿਲਾ ਲੈਣਾ ਵਾ। ਸਹੀ ਕਰਕੇ ਬਸ ਸਿਲਾਈ ਸਾਰੀ ਮਾਰ ਦਾਂਗੇ। ਆਪਾਂ ਬਾਹਰਲੇ ਪਾਸੇ ਤਾਂ ਲਾ ਲਈ ਹੈ ਤੇ ਹੁਣ ਆਪਾਂ ਇਹਦੇ ਅੰਦਰਲੇ ਸਾਈਡ ਵੀ ਇੱਕ ਲੈਸ ਲਾ ਲਾਂਗੇ। ਹਾਂਜੀ, ਗਲਾ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਲੈਸ ਲਾ ਲਈ ਹੈ ਇਹਦੇ ਦੋਨੇ ਸਾਈਡ ਤੇ ਆਪਾਂ ਇੱਥੇ ਸੈਂਟਰ ਦੇ ਵਿੱਚ ਵਾਈਟ ਕਲਰ ਦੇ ਮੋਤੀ ਲਾ ਲਿਆ ਤੇ ਤੁਸੀਂ ਬਟਨ ਵੀ ਲਾ ਸਕਦੇ ਹੋ। ਜੇਕਰ ਵਾਈਟ ਕਲਰ ਜਾਂ ਹੋਰ ਵੀ ਕਲਰ ਦੇ ਬਟਨ ਲਾਉਣੇ, ਬਟਨ ਲਾ ਸਕਦੇ ਹੋ। ਆਪਾਂ ਨਿੱਕੇ ਨਿੱਕੇ ਮੋਤੀ ਲਾਏ ਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।